ਇਹ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਆ, Sikander sonalika ਸੱਠ, ਚਾਰੇ ਟਾਇਰ B K T ਦੇ ਸ਼ੌਂਕ ਨਾਲ ਨਵੇਂ ਲਵਾਏ ਨੇ।
ਹਾਂਜੀ। ਹਾਂਜੀ।
ਪੰਦਰਾਂ ਮਾਡਲ ਆ, ਮੂਹਰਲੇ ਟਾਇਰ ਜਮਾ ਨਵੇਂ ਲਾਏ ਨੇ, ਮੰਗਲੇ ਟਾਇਰ ਹੋਣਗੇ ਅੱਸੀ ਪਰਸੈਂਟ ਨਾਲ ਦੇ। ਇਹ ਬਾਈ ਜੀ ਦੋ ਹਜ਼ਾਰ ਤੇਰਾਂ ਮਾਡਲ ਆ, ਮੂਹਰਲੇ ਟਾਇਰ ਨਾਲ ਦੇ ਹੋਣਗੇ ਪਚੱਤਰ ਪੈਸੇ, ਮੰਗਰਲੇ ਕੱਲ J K company ਦੇ ਨਵੇਂ ਪਾਏ ਨੇ।
ਹਾਂਜੀ। ਕਾ ਗਿਆ।
ਪੈਂਤੀ ਵਾਲਾ ਬਾਈ ਇਹ ਦੋ ਹਜ਼ਾਰ ਸੱਤ ਮਾਡਲ ਹੈਗਾ, ਮੰਗਲੇ ਟਾਇਰ ਸੱਠ ਪੈਂਹਠ ਪੈਸੇ ਗੁੱਡੀਅਰ ਦੇ, ਮੂਹਰਲੇ ਨੱਬੇ ਪੈਸੇ ਗੁੱਡੀਅਰ ਦੇ, ਪੰਜਾਬ ਨੰਬਰ।
ਹਾਂਜੀ। ਠੀਕ ਹੈ ਜੀ।
ਇਹ ਬਾਈ ਜੀ ਦੋ ਹਜ਼ਾਰ ਸਤਾਰਾਂ ਮਾਡਲ ਆ, ਹਜ਼ਾਰ ਘੰਟਾ ਟਰੈਕਟਰ ਚੱਲਿਆ ਹੋਇਆ ਹੈਗਾ, ਨਵਾਂ ਟਰੈਕਟਰ ਆ ਬਾਈ ਜੀ।
ਹਾਂ
ਟਾਇਰ ਨਾਲ ਦੇ ਮੰਗਰਲੇ ਹੋਣਗੇ ਸੱਤਰ ਪੈਸੇ, ਮੂਹਰਲੇ ਨੱਬੇ ਪੈਸੇ।
ਬਾਈ।
ਬਾਈ ਜੀ ਇਹ ਨੜਿਨਵੇਂ ਮਾਡਲ ਆ, ਸੱਤਰ ਪੈਸੇ ਟਾਇਰ ਆ, ਸੀਐਡ ਦੇ ਇੰਜਣ ਉਂਜਣ ਦੀ ਫੁੱਲ ਜ਼ਿੰਮੇਵਾਰੀ ਆ।
ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਪਹੁੰਚੇ ਆ ਪੱਖੋਂ ਕਲਾਂ ਦੇ ਵਿੱਚ ਤੇ ਸਾਹਮਣਾ ਟਰੈਕਟਰ ਸੇਲ ਪਰਚੇਜ ਤੇ। ਜੇ ਮਗਰ ਨਿਗਾਹ ਮਾਰੀ ਜਾਵੇ ਬਾਈ, ਇੱਕ ਸਾਈਡ ਤੇ ਕਹਿੰਦੇ sonalika sonalika ਹੀ ਖੜੇ ਨੇ ਤੇ ਮਗਰਲੇ ਪਾਸੇ ਪੁਰਾਣੇ ਮਾਡਲ ਤੋਂ ਲੈ ਕੇ ਨਵੇਂ ਮਾਡਲ ਤੱਕ ਅੱਠ ਸੌ ਪਚਵੰਜਾ ਖੜੇ ਆ। ਇੱਧਰ ਪੁਰਾਣੇ ਮਾਡਲ ਤੋਂ ਲੈ ਕੇ ਨਵੇਂ ਮਾਡਲ sonalika ਖੜੇ ਨੇ ਤੇ ਨਾਲ ਕੌਣ ਜੁੜਿਆ? ਬਾਈ ਨਛੱਤਰ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ?
ਹੋਰ ਠੀਕ ਹੈ ਭਰਾ?
ਹਾਂਜੀ ਬਾਈ, sonalika ਬਹੁਤ ਆ ਜੀ ਆਪਣੇ ਕੋਲੇ।
ਅੱਜ ਤਾਂ sonalika sonalika ਹੋਈ ਪਈ ਹੈ।
ਹਾਂ, ਪੰਜਾਬ ਨੰਬਰ ਆ, ਜਿੰਨੇ ਵੀ ਟਰੈਕਟਰ ਆਪਣੇ ਕੋਲੇ ਪੰਜਾਬ ਨੰਬਰ ਆ ਬਾਈ ਜੀ,
ਠੀਕ ਹੈ, ਠੀਕ ਹੈ। ਤੇ ਫਸਟ ਓਨਰ ਹੋਣਗੇ?
ਸਾਰੇ ਫਸਟ ਓਨਰ ਹੀ ਹੈਗੇ। ਜੇ ਕੋਈ ਪੁਰਾਣਿਆਂ ਚੋਂ ਬਸੱਕ ਕੋਈ ਦੂਜੇ ਨਾ ਹੋਵੇ, ਇਹ ਆਪਣੇ ਘਰਾਂ ਚੋਂ ਪਹਿਲੇ ਘਰਾਂ ਚੋਂ ਟਰੈਕਟਰ ਲਏ ਨੇ ਸਾਰੇ, ਪੂਰੇ ਵਧੀਆ ਟਰੈਕਟਰ ਆ।
ਅੱਛਾ, ਠੀਕ ਹੈ।
ਇਹ ਵੀ ਕੋਈ ਡਿੱਕਾ ਨਹੀਂ, ਆਪਾਂ ਦੋ ਦੋ ਮਹੀਨਿਆਂ ਦੀ ਜ਼ਿੰਮੇਵਾਰੀ, ਆਪਣਾ ਟਰੈਕਟਰ ਬਾਹ ਕੇ ਛੱਡ ਜਾਓ ਜੇ ਕੋਈ ਵਹਿਮ।
ਜੇ ਕੋਈ ਵਹਿਮ ਹੋਇਆ ਇਹ ਤਾਂ ਜਮਾ ਸਿਰੇ ਹੀ ਲਾਤੀ ਫਿਰ।
ਪੂਰੇ ਘੈਂਟ ਟਰੈਕਟਰ ਨੇ ਬਾਈ ਜੀ, ਹਾਂ ਪੂਰੇ ਵਧੀਆ। ਪੇਮੈਂਟ ਮੋੜ ਦਾਂਗੇ ਆਪਾਂ ਜੇ ਕੋਈ ਕਮੀ ਹੋਵੇ ਬਾਈ ਜੀ ਆਪਣੇ ਟਰੈਕਟਰ 'ਚ।
ਠੀਕ ਠੀਕ ਹੈ, ਠੀਕ ਹੈ।
ਪੂਰੇ ਵਧੀਆ ਟਰੈਕਟਰ ਲਏ ਹੋਏ ਨੇ ਛਾਂਟ ਛਾਂਟ ਆਪਾਂ। ਹਾਂਜੀ।
ਬਾਈ ਨੇ ਭਾਈ ਸਿਰੇ ਹੀ ਲਾਤਾ, ਕਹਿੰਦੇ ਪੇਮੈਂਟ ਮੋੜ ਦਿਆਂਗੇ ਜੇ ਸਾਡੇ ਟਰੈਕਟਰ ਦੇ ਵਿੱਚ ਕੋਈ ਨੁਕਸ ਨਿਕਲਿਆ ਹੋਵੇ। ਹੁਣ ਆਪਾਂ ਨਛੱਤਰ ਸਿਆਂ ਫਿਰ ਇਹ ਤੋਂ ਸਟਾਰਟ ਕਰਦੇ ਆਂ ਅੱਠ ਦੇ ਤੋਂ।
ਇਹ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਆ, sikander sonalika ਸੱਠ, ਚਾਰੇ ਟਾਇਰ B K T ਦੇ ਸ਼ੌਂਕ ਨਾਲ ਨਵੇਂ ਲਵਾਏ ਨੇ, ਕਿਉਂਕਿ B K T ਪਾਉਣਾ ਸੀ ਬੰਦਾ ਕਹਿੰਦਾ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਵੇਟ ਲੱਗੇ ਨੇ, ਤਿੰਨ ਸਪੀਡ ਆ, ਤਿੰਨ ਸਪੀਡ ਆ, ਫਾਈਬਰ ਛਤਰੀ ਲੱਗੀ ਹੋਈ ਆ, ਵੱਡਾ ਘੋੜਾ ਬੰਪਰ ਲੱਗਿਆ ਪੰਦਰਾਂ ਹਜ਼ਾਰ ਦਾ।
ਠੀਕ ਹੈ ਜੀ, ਠੀਕ ਹੈ ਜੀ।
ਇਹ ਬਾਈ ਜੀ ਆ ਇਹ ਦੋ ਹਜ਼ਾਰ ਅਠਾਰਾਂ ਮਾਡਲ ਆ, ਪੰਜ ਲੱਖ ਪਝੱਤਰ ਹਜ਼ਾਰ ਡਿਮਾਂਡ ਆ ਵਾ, ਪੰਜ ਲੱਖ ਸੱਠ ਹਜ਼ਾਰ ਦਾ ਟਰੈਕਟਰ ਛੱਡ ਦਾਂਗੇ।
ਪੰਜ ਲੱਖ ਸੱਠ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਰੰਗ ਪੇਂਟ ਦਾ ਬਾਈ ਸਾਰਾ ਰੇਨ ਵਾਲਾ, ਰੰਗ ਪੇਂਟ ਦਾ ਸਾਰਾ ਰੇਨ ਵਾਲਾ।
ਰੰਗ ਪੇਂਟ ਦਾ ਰੀਜਨਲ ਵਾਲਾ ਬਾਈ ਜੀ, ਰੀਜਨਲ ਵਾਲਾ
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਚੰਗਾ ਟਰੈਕਟਰ ਹੈ। ਤੇ ਮੂਹਰੇ ਫੇਰ sonalika ਆ ਗਿਆ ਸੱਤ ਸੌ ਪੰਜਾਹ, ਇਹਦੇ ਬਾਰੇ ਦੱਸੀ ਬਾਈ।
ਬਾਈ ਜੀ ਦੋ ਹਜ਼ਾਰ ਪੰਦਰਾਂ ਮਾਡਲ ਆ ਇਹ, ਪੰਦਰਾਂ ਮਾਡਲ ਆ, ਮੂਹਰਲੇ ਟਾਇਰ ਜਮਾ ਨਵੇਂ ਲਾਏ ਨੇ, ਮੰਗਲੇ ਟਾਇਰ ਹੋਣਗੇ ਅੱਸੀ ਪਰਸੈਂਟ ਨਾਲ ਦੇ।
ਹਾਂਜੀ। ਠੀਕ ਹੈ ਜੀ,
ਟਰੈਕਟਰ ਬਹੁਤ ਘੱਟ ਚੱਲਿਆ, ਮੰਨ ਕੇ ਚੱਲੋ ਚੱਲਿਆ ਹੋਊਗਾ ਦੋ ਹਜ਼ਾਰ ਬਾਈ ਸੌ ਘੰਟਾ।
ਠੀਕ ਹੈ ਜੀ,
ਫਾਈਬਰ ਛਤਰੀ ਛਤਰੀ ਲੱਗੀ ਆ, ਫਸਟ ਪਾਰਟੀ ਦਾ ਪਹਿਲੇ ਘਰ ਦਾ ਟਰੈਕਟਰ ਆ ਬਾਈ ਜੀ। ਦੋ ਹਜ਼ਾਰ ਪੰਦਰਾਂ ਮਾਡਲ ਆ, ਚਾਰ ਲੱਖ ਸੱਠ ਹਜ਼ਾਰ ਡਿਮਾਂਡ ਆ, ਸਾਢੇ ਚਾਰ ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਹੈ ਜੀ। ਸਾਢੇ ਚਾਰ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਖੁੱਲਿਆ ਕੁਛ ਨਹੀਂ, ਅੱਸੀ ਪੈਸੇ ਟਾਇਰ ਨਾਲ ਦੇ ਆ ਬਾਈ ਇਹਦੇ।
ਅੱਸੀ ਪੈਸੇ ਟਾਇਰ ਨਾਲ ਦੇ ਨੇ, ਡਬਲ ਡਿਸਟ੍ਰੀਬਿਊਟਰ 'ਚ ਹੈ, ਚੰਗਾ ਟਰੈਕਟਰ ਹੈ।
ਹਾਂਜੀ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕ।
ਮੂਹਰੇ ਫੇਰ ਸੱਤ ਸੌ ਪੰਜਾਹ ਆ ਗਿਆ ਬਾਈ, ਇਹਦੇ ਬਾਰੇ ਦੱਸੀ।
ਇਹ ਬਾਈ ਜੀ ਦੋ ਹਜ਼ਾਰ ਤੇਰਾਂ ਮਾਡਲ ਆ, ਮੂਹਰਲੇ ਟਾਇਰ ਨਾਲ ਦੇ ਹੋਣਗੇ ਪਚੱਤਰ ਪੈਸੇ, ਮੰਗਰਲੇ ਕੱਲ J K company ਦੇ ਨਵੇਂ ਪਾਏ ਨੇ।
ਹਾਂਜੀ। ਠੀਕ ਹੈ ਜੀ,
ਟਰੈਕਟਰ ਦਾ ਕੋਈ ਦਸ ਨੰਬਰ ਨਟ ਵੀ ਨਹੀਂ ਖੁੱਲਿਆ, ਜਮਾ ਨਵਾਂ ਟਰੈਕਟਰ ਆ, ਵੀਹ ਮਾਡਲ ਵਰਗਾ ਬਾਈ ਜੀ।
ਠੀਕ ਹੈ ਜੀ। ਜਮਾ ਨਵਾਂ ਵੀਹ ਮਾਡਲ ਵਰਗਾ ਟਰੈਕਟਰ ਹੈ ਮਿੱਤਰੋ।
ਹਾਂ, ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਦਸ ਹਜ਼ਾਰ ਡਿਮਾਂਡ ਆ, ਬਸ ਜਿਸ ਨੂੰ ਆਪਾਂ ਤਿੰਨ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਛੱਡ ਦਾਂਗੇ,
ਹਾਂਜੀ, ਤਿੰਨ ਲੱਖ ਨੱਬੇ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ, ਤਿੰਨ ਲੱਖ ਲੋਨ ਹੋ ਜਾਊਗਾ।
ਤਿੰਨ ਲੱਖ ਲੋਨ ਕਰ ਦਾਂਗੇ ਤੇ
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਸਾਰਾ ਰੀਜਨਲ ਹੈ, ਸਾ ਨਾਲ ਦੇ ਟਾਇਰ ਨੇ, ਸਾਰਾ ਰੀਜਨਲ ਹੈ, ਡਬਲ ਡਿਸਟ੍ਰੀਬਿਊਟਰ ਚ।
ਸਾਰਾ ਰੀਜਨਲ ਬਾਈ ਜੀ, ਜਮਾ ਰੀਜਨਲ, ਨਾਲ ਦੇ ਟਾਇਰ ਆ ਟਰੈਕਟਰ ਨੂੰ।
ਮੂਹਰੇ ਪੈਂਤੀ ਦਾ sonalika ਆ ਗਿਆ।
ਪੈਂਤੀ ਵਾਲਾ ਬਾਈ, ਇਹ ਦੋ ਹਜ਼ਾਰ ਸੱਤ ਮਾਡਲ ਹੈਗਾ।
ਹਾਂਜੀ,
ਮੰਗਲੇ ਟਾਇਰ ਸੱਠ ਪੈਂਹਠ ਪੈਸੇ ਗੁੱਡੀਅਰ ਦੇ, ਮੂਹਰਲੇ ਨੱਬੇ ਪੈਸੇ ਗੁੱਡੀਅਰ ਦੇ, ਪੰਜਾਬ ਨੰਬਰ, ਦੋ ਲੱਖ ਚਾਲੀ ਹਜ਼ਾਰ ਡਿਮਾਂਡ ਆ, ਦੋ ਵੀਹ ਦਾ ਦੇ ਦਾਂਗੇ ਬਾਈ ਜੀ ਇਹ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਦੋ ਲੱਖ ਵੀਹ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ, ਸਾਦੇ ਸਟੀਅਰਿੰਗ 'ਚ ਹੈ, ਟਰੈਕਟਰ ਸਾਰਾ ਚੰਗਾ ਹੈ ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ। ਮੂਹਰੇ ਆ ਗਿਆ ਸੱਤ ਸੌ ਪੰਜਾਹ, ਫੇਰ sonalika। ਅੱਜ ਹੋਇਆ ਕੀ ਪਿਆ ਨਸਤਰਾ ਪੰਜਾਹ ਪੰਜਾਹ ਹੋਈ ਪਈ ਅੱਜ ਤਾਂ ਹੈਂ।
ਹਾਂਜੀ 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 ਇਹ ਬਾਈ ਜੀ ਦੋ ਹਜ਼ਾਰ ਸਤਾਰਾਂ ਮਾਡਲ ਆ, ਹਜ਼ਾਰ ਘੰਟਾ ਟਰੈਕਟਰ ਚੱਲਿਆ ਹੋਇਆ ਹੈਗਾ, ਨਵਾਂ ਟਰੈਕਟਰ ਆ ਬਾਈ ਜੀ।
ਹਾਂ,
ਟਾਇਰ ਨਾਲ ਦੇ ਮੰਗਰਲੇ ਹੋਣਗੇ ਸੱਤਰ ਪੈਸੇ, ਮੂਹਰਲੇ ਨੱਬੇ ਪੈਸੇ, ਫਾਈਬਰ ਫੂਬਰ ਲੱਗੀ ਹੈਗੀ, ਬਹੁਤ ਜ਼ਿਆਦਾ ਘੈਂਟ ਤੇ ਨਵਾਂ ਟਰੈਕਟਰ ਕਹਿ ਸਕਦੇ ਆਪਾਂ ਨੂੰ ਇਹਨੂੰ।
ਠੀਕ ਹੈ ਜੀ,
ਐ ਮੰਨ ਲਓ ਵੀ ਬਾਈ ਤੇਈ ਮਾਡਲ ਵਰਗਾ ਟਰੈਕਟਰ ਆ, ਪਹਿਲੇ ਘਰ ਦਾ।
ਬਾਈ ਤੇਈ ਵਰਗਾ,
ਹਾਂ, ਸਤਾਰਾਂ ਵਾਲਾ ਟਰੈਕਟਰ ਆ, ਜੋ ਕੁਛ ਨਾਲ ਦਾ, ਹਜ਼ਾਰ ਘੰਟਾ ਚੱਲਿਆ।
ਠੀਕ ਹੈ।
ਹਾਂ,
ਹਜ਼ਾਰ ਘੰਟਾ ਚੱਲਿਆ, ਜੋ ਕੁਛ ਹੈ ਨਾਲ ਦਾ ਮਿੱਤਰੋ
ਚਾਰ ਲੱਖ ਪਚਾਸੀ ਹਜ਼ਾਰ ਡਿਮਾਂਡ ਆ ਗਈ, ਚਾਰ ਲੱਖ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਪਰ ਨਵਾਂ ਇੰਨਾ ਗਾ ਬਾਈ ਜੀ, ਬੰਦਾ ਆਪਾਂ ਨੂੰ ਸਾਲ ਬਾਅਦ ਵੀ ਪੇਮੈਂਟ ਵਾਪਸ ਲੈ ਜੇ ਕੋਈ ਬੰਦਾ ਉੱਨੀ ਇੱਕੀ ਕੱਢ ਦੇ ਟਰੈਕਟਰ 'ਚ, ਇੰਨਾ ਨਵਾਂ ਟਰੈਕਟਰ ਆ, ਹਜ਼ਾਰ ਘੰਟੇ ਹੀ ਚੱਲਿਆ ਬਾਈ ਜੀ।
ਇਹਦੀ। ਹਾਂਜੀ, ਠੀਕ ਹੈ ਜੀ। ਤੇ ਡਬਲ ਡਿਸਟ੍ਰੀਬਿਊਟਰ ਹੈ, ਚੰਗਾ ਟਰੈਕਟਰ ਹੈ ਬਾਈ, ਸਾਲ ਬਾਅਦ ਵੀ ਪੈਸੇ ਬਾਈ ਕਹਿੰਦੇ ਵਾਪਸ ਕਰ ਦਿਆਂਗੇ ਜੇ ਕੋਈ ਨੁਕਸ ਕੱਢ ਜੇ। ਟਰੈਕਟਰ ਚੰਗਾ। ਮੂਹਰੇ ਫੇਰ ਪੰਜਾਹ ਦਾ sonalika ਆ ਗਿਆ ਸੱਤ ਸੌ ਪੰਜਾਹ।
ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ ਆ, ਮੰਗਲੇ ਟਾਇਰ ਹੋਣਗੇ ਅੱਸੀ ਪੈਸੇ ਐਮਆਰਐਫ ਦੇ, ਮੂਹਰਲੇ ਨੱਬੇ ਪੈਸੇ, ਚੌਦਾਂ ਮਾਡਲ, ਚਾਰ ਲੱਖ ਚਾਲੀ ਹਜ਼ਾਰ ਡਿਮਾਂਡ ਆ, ਚਾਰ ਤੀਹ ਦਾ ਛੱਡ ਦਾਂਗੇ ਬਾਈ ਜੀ,
ਠੀਕ ਹੈ ਜੀ। ਹਾਂਜੀ, ਚਾਰ ਲੱਖ ਤੀਹ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ, ਤਿੰਨ ਲੱਖ ਤੀਹ ਹਜ਼ਾਰ ਦਾ ਲੋਨ ਹੋ ਜੂ ਮਿੱਤਰੋ ਇਹ ਤੇ।
ਤਿੰਨ ਤੀਹ ਦਾ ਲੋਨ ਕਰ ਦਾਂਗੇ ਬਾਈ ਇਹ ਤੇ।
ਤੇ ਡਬਲ ਡਿਸਟ੍ਰੀਬਿਊਟਰ ਚ ਹੈ, ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਮੂਹਰੇ ਫੇਰ ਸੱਤ ਸੌ ਪੰਜਾਹ ਆ ਗਿਆ।
ਬਾਈ ਜੀ ਸੱਤ ਸੌ ਪੰਜਾਹ ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਚਾਲੀ ਡਿਮਾਂਡ ਆ, ਚਾਰ ਤੀਹ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ,
ਪਰ ਟਰੈਕਟਰ ਬਾਈ ਜੀ ਬਹੁਤ ਘੈਂਟ ਟਰੈਕਟਰ ਆ, ਟਾਇਰ ਮਗਰਲੇ ਨਵੇਂ ਨੇ, ਮੂਹਰਲੇ ਨਾਲ ਦੇ ਅੱਸੀ ਪੈਸੇ ਨੇ, ਗੁੱਡੀਅਰ ਦੇ ਟਾਇਰ ਨੇ, ਮੂਹਰਲੇ ਐਮਆਰਐਫ ਦੇ ਨੇ, ਪਰ ਕੋਈ ਨਟ ਨਹੀਂ ਖੁੱਲਿਆ ਭਰਾ, ਇੰਨਾ ਬਹੁਤ ਨਵਾਂ ਟਰੈਕਟਰ ਆ ਇਹ, ਪੂਰਾ ਨਵਾਂ ਫਸਟ ਕੁਆਲਿਟੀ, ਰੰਗ ਰੰਗ ਪੇਂਟ ਦਾ ਜਮਾ ਰੀਜਨਲ ਟਰੈਕਟਰ ਆ ਬਾਈ।
ਠੀਕ ਠੀਕ ਹੈ ਜੀ। ਨਵਾਂ ਟਰੈਕਟਰ ਹੈ, ਰੰਗ ਰੰਗ ਪੇਂਟ ਦਾ ਵੀ ਬਾਈ ਰੀਜਨਲ ਹੈ, ਰੰਗ ਪੇਂਟ ਦਾ ਬਈ ਬਾਈ ਜਮਾ ਕੋਕਾ ਹੈ, ਡਬਲ ਡਿਸਟ੍ਰੀਬਿਊਟਰ ਚ ਹੈ, ਟਰੈਕਟਰ ਦੇਖ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਆ।
ਇਹ ਵੀ ਆਪਾਂ ਚਾਰ ਤੀਹ ਦਾ ਦੇ ਦਾਂਗੇ ਜੀ, ਆਪਾਂ ਤਿੰਨ ਤੀਹ ਤੇ ਲੋਨ ਕਰ ਦਾਂਗੇ, ਲੱਖ ਰੁਪਇਆ ਭਰ ਕੇ ਟਰੈਕਟਰ ਆਪਾਂ ਤੋਂ ਜਾ ਸਕਦਾ ਬਸ।
ਲੱਖ ਰੁਪਇਆ ਭਰ ਕੇ ਟਰੈਕਟਰ ਜਾਓ, ਟਰੈਕਟਰ ਚੰਗਾ। ਆਜੋ ਹੁਣ ਕਰੀਏ ਅੱਠ ਸੌ ਪਚਵੰਜਾ ਬਾਰੇ ਗੱਲ। ਤੇ ਇੱਕ ਅੱਧਾ ਮਹਿੰਦਰਾ ਖੜਾ ਹੈ ਵਿੱਚ, sonalika ਖੜਾ ਹੈ ਤੇ ਟਰੈਕਟਰ ਮਿੱਤਰੋ ਸਾਰੀ ਚੰਗੇ ਨੇ। ਇਹਨਾਂ ਬਾਰੇ ਦੱਸੀ ਜਰਾ ਬਾਈ।
ਬਾਈ ਜੀ ਇਹ ਨੜਿਨਵੇਂ ਮਾਡਲ ਆ, ਸੱਤਰ ਪੈਸੇ ਟਾਇਰ ਆ, ਸੀਐਡ ਦੇ, ਇੰਜਣ ਉਂਜਣ ਦੀ ਫੁੱਲ ਜ਼ਿੰਮੇਵਾਰੀ ਆ, ਪੰਜਾਬ ਲੰਬਰ ਆ, ਦੋ ਸੌ ਪੈਂਹਠ ਨੜਿਨਵੇਂ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਮੰਗਦੇ ਆਪਾਂ, ਡੇਢ ਲੱਖ ਦਾ ਟਰੈਕਟਰ ਛੱਡ ਦਾਂਗੇ ਇਹ।
ਠੀਕ ਹੈ ਜੀ, ਠੀਕ ਹੈ ਜੀ। ਡੇਢ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂ, ਇੰਜਣ ਉਂਜਣ ਦਾ ਵਧੀਆ ਚੰਗਾ ਟਰੈਕਟਰ ਹੈ ਤੇ ਟਰੈਕਟਰ ਦੇਖ ਸਕਦੇ ਹੋ ਤੁਸੀਂ, ਸਾਰਾ ਸੀਲਡ ਹੈ।
ਇੰਜਣ ਉਂਜਣ ਦਾ ਬਹੁਤ ਚੰਗਾ ਟਰੈਕਟਰ ਆ।
ਤੇ ਮੂਹਰੇ ਆ ਗਿਆ sonalika ਸੱਤ ਸੌ ਪੰਜਾਹ।
ਇਹ ਦੋ ਹਜ਼ਾਰ ਤਿੰਨ ਮਾਡਲ ਆ ਬਾਈ ਜੀ, ਪੰਜਾਬ ਨੰਬਰ ਆ, ਫਸਟ ਪਾਰਟੀ ਦਾ ਟਰੈਕਟਰ ਆ, ਟਾਇਰ ਚੌਂਕੜਾ ਨਵੇਂ ਆ, ਜੇਕੇ ਕੰਪਨੀ ਦੇ ਚੌਦਾਂ ਦੇ ਟਾਇਰਾਂ 'ਚ ਇਹ, ਛੇ ਚਰੀ ਡਬਲ ਕਲੱਚ, ਦੋ ਲੱਖ ਸੱਤਰ ਹਜ਼ਾਰ ਮੰਗਦੇ ਆਪਾਂ, ਟਰੈਕਟਰ ਦੇ ਦਾਂਗੇ ਢਾਈ ਲੱਖ ਦਾ ਬਾਈ ਜੀ।
ਹਾਂਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ। ਢਾਈ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਇਹ ਵੀ ਚੰਗਾ ਹੈ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਰਾ ਟਰੈਕਟਰ ਬਾਈ ਕਹਿੰਦਾ ਸੀਲਡ ਹੈ। ਮੂਹਰੇ ਅੱਠ ਸੌ ਪਚਵੰਜਾ ਆ ਗਿਆ, ਬਾਹਰ ਪੰਪ ਵਾਲਾ ਪੁਰਾਣੇ ਮਾਡਲ 'ਚ।
ਇਹ ਅਠਾਨਵੇਂ ਮਾਡਲ ਆ ਬਾਈ ਜੀ, ਬਾਹਰ ਪੰਪ ਆ, ਪੰਜਾਬ ਨੰਬਰ ਆ, ਫਸਟ ਪਾਰਟੀ ਦਾ ਟਰੈਕਟਰ ਹੈ ਵੀ ਬਾਈ ਜੀ।
ਹਾਂਜੀ, ਠੀਕ ਹੈ ਜੀ।
ਬਹੁਤ ਚੰਗਾ ਟਰੈਕਟਰ ਆ, ਨਵੀਂ ਬੈਟਰੀ ਆ, ਮਗਰਲੇ ਟਾਇਰ ਹੋਣਗੇ ਪੰਜਾਹ ਪੈਸੇ ਗੁੱਡੀਅਰ ਦੇ, ਮੂਹਰਲੇ ਹੋਣਗੇ ਅੱਸੀ ਪਰਸੈਂਟ ਟਾਇਰ ਹੋਣਗੇ।
ਹਾਂਜੀ,
ਇੰਜਣ ਉਂਜਣ ਦਾ ਪੂਰਾ ਵਧੀਆ, ਅਠਾਨਵੇਂ ਮਾਡਲ ਆ, ਇੱਕ ਲੱਖ ਪਚਾਨਵੇਂ ਹਜ਼ਾਰ ਡਿਮਾਂਡ, ਇੱਕ ਅੱਸੀ ਦਾ ਦੇ ਦਾਂਗੇ, ਕਿਰਲੋਸਕਰ ਇੰਜਣ।
ਠੀਕ ਹੈ ਜੀ। ਕਿਰਲੋਸਕਰ ਇੰਜਨ ਹੈ, ਇੱਕ ਲੱਖ ਅੱਸੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਸਾਰਾ ਚੰਗਾ, ਸੀਲਡ ਟਰੈਕਟਰ ਹੈ, ਸੈਂਪਲ ਕੱਪੜੇ ਵਾਲੀ ਛਾਤਰੀ ਆ ਗਈ। ਤੇ ਮੂਹਰੇ ਫੇਰ ਅੱਠ ਸੌ ਪਚਵੰਜਾ ਆ ਗਿਆ ਬਾਹਰ ਪੰਪ ਵਾਲਾ।
ਬਾਈ ਜੀ ਇਹ ਦੋ ਹਜ਼ਾਰ ਮਾਡਲ ਆ, ਸੋਹਣਾ ਬਹੁਤ ਆ ਜਿੰਨਾ ਵੀ ਕਹਿ ਦੇ।
ਠੀਕ ਹੈ ਜੀ,
ਮੰਗਲੇ ਟਾਇਰ ਪੰਜਾਹ ਪੈਸੇ ਹੋਣਗੇ ਚੌਦਾਂ ਵਾਲੇ ਜੇਕੇ ਕੰਪਨੀ ਦੇ, ਮੂਹਰਲੇ ਐਮਆਰਐਫ ਦੇ ਨੱਬੇ ਪੈਸੇ ਨੇ, ਕਿਰਲੋਸਕਰ ਇੰਜਣ ਆ, ਦੋ ਲੱਖ ਸੱਠ ਹਜ਼ਾਰ ਡਿਮਾਂਡ ਆ, ਦੋ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਦੋ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਸਾਰਾ ਰੀਜਨਲ ਹੈ, ਸੀਲਡ ਹੈ, ਸੈਂਪਲ ਕੱਪੜੇ ਵਾਲੀ ਆ ਗਈ ਛਾਤਰੀ ਤੇ ਸਾਦੀ ਕਟਾਈ ਚ,
ਛੇ ਛੇ ਝਰੀ ਡਬਲ ਕਲੱਚ ਕਿਰਲੋਸਕਰ ਇੰਜਣ।
ਕ੍ਰਾਸ ਕਰਦਾ ਇੰਜਨ ਹੈ। ਮੂਹਰੇ ਅੱਠ ਸੌ ਪਚਵੰਜਾ ਆ ਗਿਆ, ਇਹ ਤਾਂ ਸ਼ੋਰੂਮ ਕੰਡੀਸ਼ਨ ਹੀ ਖੜਾ ਲੱਗਦਾ।
ਇਹ ਤਾਂ ਬਾਈ ਜੀ ਬਹੁਤ ਨਵਾਂ ਟਰੈਕਟਰ ਆ, ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ, ਮੂਹਰਲੇ ਟਾਇਰ ਪਝੱਤਰ ਪੈਸੇ ਨਾਲ ਦੇ, ਮਗਰਲੇ ਨਵੇਂ ਪਾਏ ਨੇ, ਫਾਈਬਰ ਛਤਰੀ ਲੱਗੀ ਆ ਭਰਾ, ਫਾਈਬਰ ਛਤਰੀ ਲੱਗੀ ਆ, ਐਂਪ ਪੰਪ ਲੱਗਿਆ, ਸਾਰਾ ਕੁਝ ਚੱਲਦਾਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਤਾਂ ਕਹਾੜਿਆਂ ਵਰਗੇ ਪਏ ਨੇ ਟਾਇਰ।
ਐਵੇਂ ਜਿਕਰੀ ਦੇਵਾਂ, ਇਹ ਕਿਰਲੋਸਕਰ ਇੰਜਨ ਚ ਆ ਬਾਈ ਜੀ, ਇਹ ਕਿਰਲੋਸਕਰ ਮਿਲਦਾ ਨਹੀਂ।
ਠੀਕ ਠੀਕ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ ਆ, ਹਾਂ
ਕ੍ਰਾਸ ਕਰ ਇੰਜਨ ਚ ਜਿਹੜੀਆਂ ਚਿੱਟਾਂ ਚੂਟਾਂ ਕੰਪਨੀ ਨੇ ਲਾਈਆਂ ਨੇ ਬਾਈ, ਉਹ ਉੱਥੇ ਲੱਗੀਆਂ ਪਈਆਂ ਨੇ।
ਕੈਸ਼ ਦਾ ਟਰੈਕਟਰ ਆ, ਆਨਲਾਈਨ ਪਲੇਟਾਂ ਲੱਗੀਆਂ ਹੋਈਆਂ ਨੇ ਭਰਾ, ਪਹਿਲੇ ਮਾਲਕ ਦਾ, ਪੀ ਵੀ ਇਕੱਤੀ ਨੰਬਰ ਆ।
ਠੀਕ ਹੈ, ਪੀਬੀ ਇਕੱਤੀ ਮਾਨਸਾ ਦਾ ਨੰਬਰ ਹੈ।
ਮੁੱਲ ਤਾਂ ਇਹਦਾ ਪੰਜ ਲੱਖ ਕਰਦੇ ਆ ਤੇ ਆਪਾਂ ਟਰੈਕਟਰ ਦੇ ਦਾਂਗੇ ਆਪਾਂ ਨੱਬੇ ਹਜ਼ਾਰ ਦਾ, ਬਾਕੀ ਸ਼ੇਰੇ ਕੋਈ ਗੱਲ ਨਹੀਂ, ਗਾਹਕ ਦਾ ਮਨ।
ਠੀਕ ਹੈ। ਕਿੰਨੇ ਦਾ? ਚਾਰ ਨੱਬੇ ਦਾ।
ਚਾਰ ਲੱਖ ਨੱਬੇ ਹਜ਼ਾਰ ਦਾ। ਹਾਂ
ਚਾਰ ਲੱਖ ਨੱਬੇ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਮੂਹਰੇ ਆ ਗਿਆ sonalika ਪੰਤਾਲੀ ਦਾ ਬਾਈ, ਦੱਸੀ ਜਰਾ ਇਹਦੇ ਬਾਰੇ।
ਦੋ ਹਜ਼ਾਰ ਤਿੰਨ ਮਾਡਲ ਆ ਬਾਈ ਜੀ, ਪੂਰਾ ਫੁੱਲ ਨਵਾਂ ਟਰੈਕਟਰ ਆ, ਡਬਲ ਕਲੱਚ, ਛੇ ਝਰੀ, ਨਵੇਂ ਟਾਇਰ ਨੇ, ਬਹੁਤ ਨਵਾਂ ਟਰੈਕਟਰ ਆ ਜਿੰਨਾ ਵੀ ਕਹਿ ਦਈਏ।
ਠੀਕ ਹੈ ਜੀ, ਠੀਕ ਹੈ ਜੀ।
ਦੋ ਲੱਖ ਤੀਹ ਹਜ਼ਾਰ ਡਿਮਾਂਡ ਆ ਜੀ, ਦੋ ਲੱਖ ਪੱਚੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਇਹ
ਦੋ ਲੱਖ ਤੀਹ ਹਜ਼ਾਰ ਮਿੱਤਰੋ ਡਿਮਾਂਡ ਹੈ, ਦੋ ਲੱਖ ਪੱਚੀ ਹਜ਼ਾਰ ਦਾ ਟਰੈਕਟਰ ਇਹ ਬਣੂਗਾ। ਸਿੰਪਲ ਕੱਪੜੇ ਵਾਲੀ ਛਾਤਰੀ ਆ ਗਈ। ਤੇ ਮੂਹਰੇ ਅੱਠ ਸੌ ਪਚਵੰਜਾ ਆ ਗਿਆ ਬਾਹਰ ਪੰਪ ਵਾਲਾ, ਦੱਸੀ ਬਾਈ।
ਬਾਈ ਜੀ। ਅਠਾਨਵੇਂ ਮਾਡਲ ਆ, ਮੂਹਰਲੇ ਟਾਇਰ ਨੱਬੇ ਪੈਸੇ ਆ, ਮਗਰਲੇ ਟਾਇਰ ਐਮਆਰਐਫ ਦੇ ਸੱਠ ਪੈਸੇ ਆ, ਪਰ ਟਰੈਕਟਰ ਨੂੰ ਚਾਬੀ ਨਹੀਂ ਲੱਗੀ।
ਹਾਂਜੀ
ਜੇ ਕੋਈ ਬੰਦਾ ਰੰਗ ਕਹਦੇ ਸਾਡੇ ਟਰੈਕਟਰ ਤੇ ਹੋਇਆ, ਅਸੀਂ ਆਉਣ ਜਾਣ ਦਾ ਖਰਚਾ ਦੇਵਾਂਗੇ।
ਹਾਂਜੀ, ਠੀਕ ਹੈ,
ਮੁੱਲ ਦੋ ਲੱਖ ਪੈਂਹਠ ਹਜ਼ਾਰ ਆ, ਢਾਈ ਲੱਖ ਦਾ ਟਰੈਕਟਰ ਦੇਣਾ, ਫਾਈਬਰ ਛਤਰੀ ਲੱਗੀ ਆ, ਕਿਰਲੋਸਕਰ ਇੰਜਨ ਆ, ਫਸਟ ਕੁਆਲਿਟੀ, ਇੰਨ ਕੋਈ ਨਟ ਨੂੰ ਚਾਬੀ ਨਹੀਂ ਲੱਗੀ ਭਰਾ, ਡਬਲ ਪੰਪ, ਇਹ ਬਾਹਰ ਪੰਪ ਵਾਲਾ ਟਰੈਕਟਰ ਆ ਬਾਈ ਜੀ, ਅਠਾਨਵੇਂ ਮਾਡਲ, ਬਾਹਰ ਪੰਪ ਵਾਲਾ ਬਾਈ, ਕਿਰਲੋਸਕਰ ਇੰਜਨ ਆ,
ਠੀਕ ਹੈ ਜੀ। ਢਾਈ ਲੱਖ ਦਾ ਮਿੱਤਰੋ ਇਹ ਬਣੂ। ਹਾਂਜੀ, ਠੀਕ ਹੈ। ਬਾਹਰ ਪੰਪ ਵਾਲਾ ਟਰੈਕਟਰ ਆ ਮਿੱਤਰੋ, ਟਰੈਕਟਰ ਸਾਰਾ ਚੰਗਾ ਹੈ, ਕ੍ਰਾਸ ਕਰ ਇੰਜਨ 'ਚ ਫਾਈਬਰ ਦੀ ਛਤਰੀ ਲੱਗੀ ਹੋਈ ਹੈ, ਸਾਰਾ ਰੰਗ ਰੂਪ ਦਾ ਬਾਈ ਕਹਿੰਦਾ ਓਰੀਜਨਲ ਹੈ, ਬਿਲਕੁਲ ਨਵਾਂ ਟਰੈਕਟਰ ਹੈ, ਪੂਰੀ ਸਮਾਈ ਚੋਂ ਐ ਲੱਗਦਾ।
ਰੈਂਪ ਰੂੰਪ ਟਰੈਕਟਰ ਦੇ ਜਮਾ ਨਵਾਂ ਟਰੈਕਟਰ ਆ ਬਾਈ ਜੀ, ਐ ਮੰਨੋ ਅਠਾਰਾਂ ਸਤਾਰਾਂ ਮਾਡਲ ਵਰਗੀ ਕੰਡੀਸ਼ਨ ਪਈ ਆ। ਹਾਂ ਹਾਂ ਜੇ ਕਿਤੇ ਰੰਗ ਵੱਜੇ ਤਾਂ ਆਪਣੀ ਜ਼ਿੰਮੇਵਾਰੀ ਆ ਭਰਾ।
ਠੀਕ ਹੈ। ਇਸ ਤੋਂ ਇਲਾਵਾ ਨਛੱਤਰ ਹੋਰ ਵੀ ਹੁੰਦੇ ਆ?
ਹਾਂ ਖੜਿਆ ਟਰੈਕਟਰ ਛੇ ਸੱਤ ਘਰੇ ਖੜੇ ਨੇ ਬਾਈ, ਇੱਥੇ ਜਗ੍ਹਾ ਘੱਟ ਸੀ ਖੜਾਉਣ ਨੂੰ।
ਠੀਕ ਹੈ ਜੀ।
ਹੂੰ ਇਹ ਪੱਖੋਂ ਕਲਾਂ ਪਿੰਡ ਆ ਜੀ, ਬਰਨਾਲਾ ਜ਼ਿਲ੍ਹੇ ਦਾ, ਬਰਨਾਲੇ ਤੋਂ ਅਠਾਰਾਂ ਸਤਾਰਾਂ ਕਿਲੋਮੀਟਰ, ਮਾਨਸਾ ਤੋਂ ਵੀਹ, ਰਾਮਪੁਰਾ ਵੀਹ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ, ਮਾਨਸਾ ਬਰਨਾਲਾ ਰੋਡ।
ਲੋਕੇਸ਼ਨ ਕੀ ਪੈ ਗਈ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਬੇਨਤੀ ਆ, ਸ਼ਾਮ ਨੂੰ ਸੱਤ ਤੇ ਸਵੇਰ ਵੀ ਸੱਤ, ਫੋਨ ਬਾਈ ਬਣ ਕੇ ਰਾਤ ਨੂੰ ਨਾ ਲਾਓ, ਦਿਨੇ ਦਿਨੇ ਗੱਲ ਕਰ ਲਓ ਸੱਤ ਤੋਂ ਸੱਤ।
ਠੀਕ ਠੀਕ ਹੈ ਜੀ, ਠੀਕ ਹੈ ਜੀ,
ਪੰਜਾਬ ਨੰਬਰ ਟਰੈਕਟਰ ਨੇ ਆਪਣੇ ਕੋਲ ਸਾਰੇ ਬਾਈ ਜੀ, ਟਰੈਕਟਰ ਜਿਹੜਾ ਲੈ ਕੇ ਜਾਓਗੇ ਫੁੱਲ ਜ਼ਿੰਮੇਵਾਰੀ ਆ ਟਰੈਕਟਰ।
ਠੀਕ ਹੈ ਜੀ,
ਹਾਂ ਅਠਾਨਵੇਂ ਸੱਤ ਸੌ ਬਾਈ ਤਰਾਨਵੇਂ ਅੱਠ ਸੌ ਉਨਾਨਵੇਂ।
ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ ਜੀ? ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਹਾਂਜੀ ਓਕੇ, ਠੀਕ ਆ ਬਾਈ ਜੀ, ਧੰਨਵਾਦ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।